ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਜਿਹੜਾ ਬਜਟ ਆਇਆ, ਸੈਂਟਰ ਗਵਰਨਮੈਂਟ ਨੇ ਬਜਟ ਪੇਸ਼ ਕਰਿਆ, ਉਹਦੇ ਬਾਰੇ। ਇਹਦੇ ਤੇ ਪੰਜਾਬ ਸਰਕਾਰ, ਆਪ ਦੀ ਸਰਕਾਰ ਨੇ ਵੀ ਹੱਲਾ ਪਾਇਆ ਵੀ ਪੰਜਾਬ ਨੂੰ ਕੁਛ ਨਹੀਂ ਦਿੱਤਾ। ਇਹ ਗੱਲ ਵੀ ਬਿਲਕੁਲ ਠੀਕ ਹੈ। ਇਹ ਬਜਟ ਦੇ ਵਿੱਚ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਵੀ ਬਜਟ ਦੇ ਵਿੱਚ ਵਾਕਈ ਕੁਛ ਦਿੱਤਾ ਕਿ ਨਹੀਂ। ਇੱਕ ਜਿਹੜਾ 12 ਲੱਖ ਦੀ ਇਹਨਾਂ ਨੇ ਉਹ ਕਰਿਆ ਵੀ ਉਹਨੂੰ ਮਿਡਲ ਕਲਾਸ ਨੂੰ ਇਸ ਬਾਰ 'ਚ ਲਿਆਂਦਾ ਵੀ 12 ਲੱਖ ਤੱਕ ਕੋਈ ਟੈਕਸ ਨਹੀਂ ਦੇਣਾ ਪਊ। ਇਹ ਆਈ ਵਾਸ਼ਰ ਹੈ। ਇਹ ਉਵੇਂ ਹੀ ਹੈ ਜਿਵੇਂ ਇੱਕ ਪਾਸੇ ਤੁਹਾਨੂੰ ਮੋਟਰਾਂ ਦੀ ਬਿਜਲੀ ਫ੍ਰੀ ਦੇ ਕੇ ਦੂਜੇ ਪਾਸੇ ਰੇਹ ਸਪਰੇ, ਬੀਜਾਂ ਦੇ, ਹੋਰ ਚੀਜ਼ਾਂ ਦੇ ਰੇਹ ਵਧਾਤੇ ਜਾਣ, ਜਿਹੜਾ ਪੈਸਾ ਹੈ ਉਹ ਤੁਹਾਡੀ ਬਜਾਏ ਕਾਰਪੋਰੇਟ ਦੀ ਜੇਬ 'ਚ ਚਲੇ ਜੇ। ਉਹੀ ਫੰਡੇ ਨਾਲ ਇਹਨਾਂ ਨੇ ਇਹ ਸਭ ਕੁਝ ਕਰਿਆ। ਜਿਹੜਾ ਇਹ ਪੈਸਾ ਘੁਮਾ ਕੇ ਇਹਨਾਂ ਨੇ ਕਾਰਪੋਰੇਟ ਨੂੰ ਦੇਣਾ, ਕਾਰਪੋਰੇਟ ਤੋਂ ਥੋੜ੍ਹਾ ਬਹੁਤ ਹਿੱਸਾ ਸਰਕਾਰ ਨੂੰ ਵੀ ਆਉਣਾ, ਪਰ ਜਿਹੜੀ ਮੇਨ ਜਿਹਦੇ ਤੇ ਦੇਸ਼ ਦਾ ਭਵਿੱਖ ਨਿਰਭਰ ਕਰਦਾ ਹੁੰਦਾ, ਫਾਰਮਰਜ਼ ਲਈ, ਐਜੂਕੇਸ਼ਨ ਲਈ, ਹਸਪਤਾਲਾਂ ਲਈ, ਨਿਊਕਲੀਅਰ ਪਲਾਂਟਸ ਲਈ, ਹੋਰ ਸਾਰੀਆਂ ਚੀਜ਼ਾਂ 'ਚ ਇਹਨਾਂ ਨੇ ਕਟੌਤੀ ਲਾਤੀ। ਸਾਰੇ ਪਾਸੋਂ ਕੱਟ ਕਰਕੇ ਇਹਨਾਂ ਨੂੰ ਕਾਰਪੋਰੇਟਾਂ ਦੇ ਕਰਜ਼ੇ ਮਾਫ ਕਰਨ ਤੱਕ ਧਿਆਨ ਹੈ। ਜਿਹੜਾ ਕੁਝ ਵੀ ਤੁਹਾਨੂੰ ਦਿਖਾਇਆ ਹੋਰ ਜਾਂਦਾ, ਇੱਕ ਖਾਬ ਦਿਖਾ ਕੇ, ਇੱਕ ਹੋਰ ਚੀਜ਼ ਦਿਖਾ ਕੇ ਕਰਿਆ ਕੁਝ ਹੋਰ ਜਾਂਦਾ ਹੈ। ਅਖੀਰ ਦੇ ਵਿੱਚ ਤੁਹਾਡੀ ਜੇਬਾਂ 'ਚੋਂ ਲੁੱਟਣ ਲਈ, ਪੈਸੇ ਕੱਢਣ ਲਈ ਉਹ ਸਰਕਾਰਾਂ ਹਰੇਕ ਚੀਜ਼ ਬਣਾਉਂਦੀਆਂ ਨੇ। ਬਜਟ ਵੀ ਉਵੇਂ ਹੀ ਬਣਾਇਆ। ਤੇ ਭਗਵੰਤ ਮਾਨ ਜੀ ਹੋਰੀ ਜਿਵੇਂ ਕਹਿੰਦੇ ਨੇ ਵੀ ਪੰਜਾਬ ਨੂੰ ਕੁਛ ਨਹੀਂ ਦਿੱਤਾ, ਜਦ ਕਪੂਰਥਲਾ ਹਾਊਸ ਆਪਦਾ ਖਾਲੀ ਕਰਾਉਣ ਲਈ ਇਹ ਰੇਡ ਪਵਾ ਸਕਦੇ ਨੇ ਅਮਿਤ ਸ਼ਾਹ ਉਹਨਾਂ ਨਾਲ ਰਲ ਕੇ, ਤਾਂ ਇਹ ਅਮਿਤ ਸ਼ਾਹ ਉਹਨਾਂ ਤੋਂ ਬਿੱਟੂ ਜੀ ਥਰੂ ਪੈਸਾ ਵੀ ਲਿਆ ਸਕਦੇ ਨੇ। ਪਰ ਇਹ ਲੋੜ ਮਹਿਸੂਸ ਨਹੀਂ ਕਰਦੇ। ਜਿੱਥੇ ਇਹਨਾਂ ਨੂੰ ਪਰਸਨਲ ਨੀਡ ਹੋਵੇ, ਉੱਥੇ ਤਾਂ ਇਹ ਜਾ ਕੇ ਉਹ ਲੀਡਰਾਂ ਨੂੰ ਮਿਲਦੇ ਨੇ, ਅਪਰੋਚ ਕਰਦੇ ਨੇ, ਆਪਸ 'ਚ ਲਿੰਕ ਵਰਤਦੇ ਨੇ, ਪਰ ਪੰਜਾਬ ਲਈ ਕੋਈ ਵੀ ਨਹੀਂ ਦਰਦ ਰੱਖਦਾ, ਨਾ ਕੋਈ ਉਹਦੇ ਲਈ ਬੋਲਦਾ। ਉਹ ਸਿਰਫ ਲੈਕਚਰਾਂ 'ਚ ਉਦੋਂ ਤੱਕ ਬੋਲਦੇ ਨੇ ਜਦੋਂ ਤੱਕ ਇਹਨਾਂ ਨੂੰ ਗੱਦੀ ਨਹੀਂ ਮਿਲਦੀ। ਇਸ ਕਰਕੇ ਆਪਾਂ ਲੋਕ ਹੀ ਸਿਆਣੇ ਹੋਈਏ, ਆਪਾਂ ਇਕੱਠੇ ਹੋਈਏ, ਪਿੰਡਾਂ 'ਚ ਆਪਾਂ ਏਕਾ ਕਰੀਏ। ਜਿੰਨੇ ਚਿਰ ਆਪਾਂ ਗਰੁੱਪ 'ਚ ਡਿਵਾਈਡਡ ਹੈ, ਇੱਕ ਨੂੰ ਛੱਡਦੇ ਨੇ, ਦੂਜੇ ਗਰੁੱਪ ਨੂੰ ਚੱਕ ਲੈਂਦੇ ਨੇ। ਲੀਡਰਾਂ ਨੂੰ ਚਾਪਲੂਸਾਂ ਦੀ ਕਮੀ ਨਹੀਂ ਹੈ, ਇਸ ਕਰਕੇ ਉਵੇਂ ਹੀ ਆਪਦਾ ਚਲਾਈ ਜਾਂਦੇ ਨੇ, ਤੁਹਾਡੀ ਜੇਬਾਂ ਤੇ ਡਾਕੇ ਪਈ ਜਾਂਦੇ ਨੇ। ਆਪਾਂ ਸਿਆਣੇ ਹੋ ਕੇ ਚੰਗੇ ਲੋਕਾਂ ਨੂੰ ਅੱਗੇ ਲਿਆਈਏ ਆਉਣ ਵਾਲੇ ਸਮੇਂ 'ਚ, ਤਾਂ ਕਿ ਜਿਹੜੇ ਚੰਗੇ ਫੈਸਲੇ ਹੋਣ, ਚੰਗੇ ਬਜਟ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।